ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ, ਪਿਛਲੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ। ਮੈਂ ਹਲਕਾ ਮਹਿਲ ਕਲਾਂ ਦੇ ਸਮੁੱਚੇ ਸਰਪੰਚਾਂ ਨੂੰ, ਪੰਚਾਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨੇ ਭਰਾਵਾਂ ਦੇ ਘਰ ਬਾਰਿਸ਼ਾਂ ਦੇ ਦੌਰਾਨ ਢਹਿ ਚੁੱਕੇ ਨੇ, ਉਹਨਾਂ ਦੀ ਸਮੇਂ ਸਿਰ ਰਿਪੋਰਟ ਦੇਣ ਦੇ ਲਈ ਇਹ ਸਾਰੇ ਮੈਂ ਸਰਪੰਚਾਂ ਪੰਚਾਂ ਨੂੰ ਬੇਨਤੀ ਕਰਦਾ ਵੀ ਪਟਵਾਰੀ ਨੂੰ ਨਾਲ ਲੈ ਕੇ ਉਹਨਾਂ ਦੀ ਜਲਦੀ ਤੋਂ ਜਲਦੀ ਜਿਹੜੀ ਰਿਪੋਰਟ ਆ ਉਹ ਕਰਵਾਈ ਜਾਵੇ, ਕਿਉਂਕਿ ਜਿਹੜੀ ਮੁਆਵਜ਼ਾ ਰਾਸ਼ੀ ਆ ਉਹ ਸਮੇਂ ਸਿਰ ਆਪਾਂ ਉਹਨਾਂ ਨੂੰ ਦਵਾ ਸਕੀਏ। ਕਿਉਂਕਿ ਕਈ ਜਗ੍ਹਾ ਦੇ ਉੱਪਰ ਕਾਫੀ ਮੈਨੂੰ ਰਿਪੋਰਟਾਂ ਆ ਵੀ ਗਈਆਂ ਨੇਗੀਆਂ, ਪਟਵਾਰੀ ਸਾਹਿਬ ਰਿਪੋਰਟ ਕਰ ਵੀ ਆਏ ਨੇ, ਸਰਪੰਚ ਵੀ ਨਾਲ ਜਾ ਕੇ ਆਏ ਨੇ। ਕਈ ਵਾਰੀ ਨਾ ਕਈ ਵਾਰ ਗਰੀਬ ਬੰਦੇ ਦੀ ਪਹੁੰਚ ਨਹੀਂ ਹੁੰਦੀ, ਉਹ ਰਹਿ ਜਾਂਦਾ। ਉਹ ਮੈਂ ਸਾਰਿਆਂ ਨੂੰ ਸਾਨੂੰ ਬੇਨਤੀ ਕਰਦਾ ਵੀ ਇਹ ਪਾਰਟੀ ਬਾਜੀ ਤੋਂ, ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਇਹ ਮੁਆਵਜ਼ਾ ਰਾਸ਼ੀ ਆ ਉਹ ਸਰਕਾਰ ਤੋਂ ਦਿਵਾਉਣੀ ਆ। ਜਿੰਨੇ ਵੀ ਜਲਦੀ ਹੋ ਸਕੇ ਉਹ ਚਾਹੇ ਸਾਡੇ ਦਫ਼ਤਰ ਨਾਲ ਸੰਪਰਕ ਕਰ ਲਵੇ, ਚਾਹੇ ਪਿੰਡ ਦੇ ਸਰਪੰਚ ਨਾਲ ਸੰਪਰਕ ਕਰ ਲਵੇ, ਇਹ ਆਪਾਂ ਮੁਆਵਜ਼ਾ ਰਾਸ਼ੀ ਜਲਦੀ ਤੋਂ ਜਲਦੀ ਸਹੀ ਲੋਕਾਂ ਨੂੰ ਸਹੀ ਢੰਗ ਦੇ ਨਾਲ ਦਵਾ ਸਕੀਏ। ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।